ਸਾਨੂੰ ਉਠਾ ਕੇ ਇੱਕ ਮੇਰਾ ਖਿਆਲ ਵੀਹ ਨੰਬਰ ਕਮਰਾ ਸੀ, ਉਹਦੇ ਟਾਹਲੀ ਸੀ, ਸਾਨੂੰ ਉਹਦੇ ਵਿਹੜੇ 'ਚ ਬੰਦ ਕਰਤਾ।
ਜੀ।
ਦਰਵਾਜ਼ਾ ਬੰਦ ਕਰਕੇ ਇੱਕ ਮਿਲਟਰੀ ਮੈਨ ਸੀ, ਉਹ ਸਾਡੀ ਬੋਲੀ ਨਹੀਂ ਸਮਝਦਾ ਸੀ, ਟੁੱਟੀ ਫੁੱਟੀ ਹਿੰਦੀ 'ਚ ਬੋਲਦਾ ਸੀ।
ਅੱਛਾ ਜੀ।
ਉਹ ਕਮ ਉਹ ਦਰਵਾ वो कमरा दिखाओ जिसका दरवाज़ा नहीं है,
ਅੱਛਾ ਜੀ।
वो कमरा ਦਿਖਾਓ ਜਿਸਕਾ ਦਰ। ਹੁਣ ਜਾਂ ਤਾਂ ਭੋਰਾ ਸਾਹਿਬ ਨੂੰ ਕਹਿੰਦਾ ਹੋਣਾ,
ਹਾਂਜੀ।
ਜੇ ਕਹਿੰਦੇ ਹੈ ਕੋਈ ਨਹੀਂ, ਜੇ ਨਾ ਕਹਿੰਦੇ ਤਾਂ ਵੱਟ ਮਾਰਦਾ ਵੀ ਤੁਸੀਂ ਦੱਸਦੇ ਕਿਉਂ ਨਹੀਂ।
ਅੱਛਾ। ਠੀਕ ਹੈ ਜੀ।
ਉਹ ਇਸ ਤਰ੍ਹਾਂ ਬੈਠੇ ਸੀ, ਮੈਂ ਇੱਧਰ ਬੈਠਾ ਸੀ, ਉਹਨੇ ਇੱਧਰਲੇ ਪਾਸਿਓਂ ਪੁੱਛਣਾ ਸ਼ੁਰੂ ਕੀਤਾ।
ਠੀਕ ਹੈ ਜੀ।
ਉਹਨੇ ਦੋ ਤਿੰਨ ਤੋਂ ਪੁੱਛਿਆ, ਉਹਨੇ ਵੱਟ ਮਾਰਿਆ, ਮੈਂ ਖੜਾ ਹੋ ਗਿਆ।
ਹਾਂਜੀ।
ਮੈਂ ਕਿਹਾ ਗੱਲ ਸੁਣੋ, ਅਸੀਂ ਸਾਰੇ ਇੰਪਲਾਈ ਹਾਂ, ਸਾਡੇ 'ਚ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਨਾ ਵੀ ਗੰਦੇ ਬੰਦੇ, ਉਹਨਾਂ 'ਚ ਸਾਡਾ ਕੋਈ, ਉਹ ਗੰਦੇ ਬੰਦੇ ਕਹਿੰਦੇ, ਗੰਦੇ ਬੰਦੇ ਕਹਾਂ ਹੈ?
ਅੱਛਾ ਜੀ।
ਉਹ ਜਿਹੜਾ ਕਹਿੰਦੇ ਸੀ ਨਾ ਵੀ ਸਾਡੀ ਬੋਲੀ ਨਹੀਂ, ਉਹ ਕੋਈ ਹੋਰ ਨਹੀਂ, ਉਹ ਗੰਦੇ ਬੰਦਾ ਕਹਿੰਦੇ, ਗੰਦੇ ਬੰਦਾ ਕਹਾਂ ਹੈ?
ਅੱਛਾ ਜੀ।
ਮੈਂ ਕਿਹਾ ਉਹਨਾਂ ਸਾਡਾ ਉਹਨਾਂ 'ਚੋਂ ਸਾਡੇ 'ਚ ਕੋਈ ਨਹੀਂ, ਅਸੀਂ ਇੰਪਲਾਈ ਹਾਂ, ਸਾਡੀ ਰੋਜ਼ ਅਟੈਂਡੈਂਸ ਹੁੰਦੀ ਹੈ, ਸਾਡੀ ਬਾਕਾਇਦਾ ਫਾਈਲਾਂ ਬਣੀਆਂ ਨੇ।
ਹਾਂਜੀ। ਹਾਂਜੀ।
ਮੈਂ ਅਜੇ ਬੋਲ ਹੀ ਰਿਹਾ, ਉਹ ਦਰਵਾਜ਼ਾ ਫੇਰ ਖੁੱਲ੍ਹਿਆ ਜੀ। ਉਹ ਸਰਦਾਰ ਜਿਹੜਾ ਬਾਹਰ, ਉਹੀ ਅੰਦਰ ਆਇਆ।
ਹਾਂਜੀ।
ਮੈਨੇਜਰ ਕੌਣ ਹੈ? ਹੈ ਜੀ ਮੈਂ ਹਾਂ। ਅਜੈਬ ਸਿੰਘ ਆਪਕਾ ਨਾਮ ਹੈ?
ਜੀ।
ਹਾਂਜੀ। ਗਿੱਲ ਸਾਹਿਬ ਆਪ ਨੂੰ ਕਹਿੰਦੇ ਨੇ?
ਹਾਂਜੀ।
ਹਾਂਜੀ। ਬਾਹਰ ਆ ਜਾ।
ਅੱਛਾ ਜੀ।
ਉਹਨਾਂ ਮੈਨੂੰ ਬਾਹਰ ਕੱਢ ਲਿਆ। ਥੋੜ੍ਹਾ ਜਿਹਾ ਝਿਜਕ ਹੁੰਦੀ ਹੈ ਨਾ ਜਦੋਂ ਸਾਥੀਆਂ ਚੋਂ ਬਾਹਰ ਆਵਾਂ, ਮੈਂ ਕਹਾਂ ਵੀ ਦਲੇਰੀ ਹੁੰਦੀ ਹੈ, ਉਦੋਂ ਹਰ ਬੰਦਾ ਹੀ ਝਿਜਕਦਾ ਵੀ ਸਾਥੀਆਂ ਚੋਂ ਮੈਨੂੰ ਬਾਹਰ ਕੱਢਿਆ।
ਹਾਂਜੀ। ਹਾਂਜੀ। ਹਾਂਜੀ।
ਖੈਰ ਉਹਨੇ ਮੈਨੂੰ ਦਸ ਪੰਦਰਾਂ ਫੁੱਟ ਜਾ ਕੇ ਮੈਨੂੰ ਕਹਿੰਦਾ ਵੀ ਉਹ ਬੰਦੇ ਕਿੱਥੇ ਆ ਦੱਸੋ।
ਅੱਛਾ ਜੀ।
ਮੈਂ ਜੀ ਨਿਕਲ ਗਏ ਹੋਣੇ ਨੇ। ਤੂੰ ਕਿੱਥੇ ਸੀ? ਮੈਂ ਜੀ ਮੈਂ ਨੌ ਨੰਬਰ ਸੀ। ਮੈਂ ਕਹਿੰਦੇ ਉੱਥੇ, ਮੈਂ ਜੀ ਮੇਰਾ ਕੁਆਟਰ ਸੀ ਉਹ।
ਜੀ।
ਉਹ ਨਾਲ ਦਾ ਕਹਿੰਦਾ ਕਹਿੰਦਾ ਹਾਂਜੀ ਉੱਥੋਂ ਹੀ ਲਿਆਂਦੇ, ਮੈਨੂੰ ਨਹੀਂ ਪਤਾ, ਉਹ ਮਿਲਟਰੀ ਦਾ ਹੀ ਬੰਦਾ ਸੀ, ਉਹਦੀ ਡਿਊਟੀ ਲੱਗੀ ਹੋਣੀ ਮੈਨੂੰ ਉਹਨੂੰ ਉਹਨੇ ਸਪੈਸ਼ਲ ਪੁੱਛਿਆ, ਹਾਂ ਉਹ ਕਹਿੰਦਾ ਜੀ ਮੈਂ ਉੱਥੋਂ ਹੀ ਲਿਆਂਦੇ ਨੇ।
ਹਾਂਜੀ।
ਫਿਰ ਉਹਨਾਂ ਨਾਲ ਮੇਰੀ ਬਹੁਤ, ਕਹਿੰਦਾ ਦੇਖੋ ਉੱਪਰ, ਮੈਂ ਕਿਹਾ ਬਾਹਰ ਨਿਕਲ ਗਏ ਹੋਣੇ ਨੇ। ਕਹਿੰਦਾ ਬਾਹਰ ਦੇਖੋ। ਮੈਂ ਦੇਖਿਆ ਛੱਤ ਵੱਲ ਲਾਈਨ ਬਣਾ ਕੇ ਮਿਲਟਰੀ ਖੜ੍ਹੀ ਸੀ, ਚਾਰ ਚਾਰ ਫੁੱਟ 'ਤੇ ਬੰਦਾ ਹੋਣਾ, ਇੰਨੀ ਮਿਲਟਰੀ ਸੀ।
ਅੱਛਾ ਜੀ।
ਕਹਿੰਦਾ ਦੇਖੋ ਬੰਦਾ ਨਿਕਲ ਸਕਦਾ ਇੱਥੋਂ। ਮੈਂ ਚੁੱਪ ਕਰ ਗਿਆ।
ਹੂੰ।
ਅਤੇ ਉਹਨੇ ਫਿਰ ਮੈਨੂੰ ਉਹਨੇ ਕਿਹਾ ਇਹਨਾਂ ਨੂੰ ਲੈ ਜਾਓ ਇੱਧਰ।
ਹੂੰ।
ਉਹਨਾਂ ਮੇਰੇ ਨਾਲ ਇੱਕ ਮੇਜਰ ਰੈਂਕ ਦਾ ਬੰਦਾ ਹੀ ਹੋਣਾ, ਉਹ ਲਾਇਆ, ਇੱਕ ਉਹ ਲਾਇਆ, ਉਹ ਬੈਟਰੀਆਂ ਜਿਹੀਆਂ ਸੀ ਬਾਹਰ ਐਂਟੀਨੇ ਜਿਹੇ ਲੱਗੇ ਸੀ ਉਹਦੇ ਵਾਹ ਮੋਢਿਆਂ ਜਿਹੀਆਂ 'ਤੇ ਉਹ ਲਾ ਤਾ।
ਜੀ। ਅੱਛਾ।
ਪੰਦਰਾਂ ਕੁ ਬੰਦੇ ਮਿਲਟਰੀ ਦੇ ਸੀ, ਉਹ ਮੇਰੇ ਨਾਲ ਲਾ ਤੇ ਮੈਨੂੰ ਮੂਹਰੇ ਲਾ ਲਿਆ।
ਅੱਛਾ ਜੀ।
ਮੈਨੂੰ ਸਰਾਂ ਵਾਲੇ ਪਾਸੇ ਲੈ ਗਏ।
ਠੀਕ ਹੈ ਜੀ।
ਮੈਨੂੰ ਨਹੀਂ ਪਤਾ ਕਿਉਂ ਲਿਜਾ ਰਹੇ ਨੇ। ਮੈਂ ਮੈਂ ਉੱਥੇ ਡੈੱਡ ਬੋਡੀ ਪਈ ਸੀ ਇੱਕ ਪੁੱਠੀ, ਕਹਿੰਦੇ ਇਹਨੂੰ ਸਿੱਧਾ ਕਰੋ।
ਅੱਛਾ ਜੀ।
ਮੈਂ ਸਿੱਧਾ ਕੀਤਾ।
ਸਰਾਂ ਵਾਲੇ ਪਾਸੇ ਜੀ।
ਹਾਂ, ਪਛਾਣੋ ਕੌਣ ਹੈ ਉਹ।
ਠੀਕ ਹੈ ਜੀ।
ਫਿਰ ਮੈਂ ਸਮਝਿਆ ਵੀ ਮੈਨੂੰ ਡੈੱਡ ਬੋਡੀਆਂ ਪਛਾਣਨ ਵਾਸਤੇ ਜਾਂ ਸਿੱਧੀਆਂ ਕਰਨ ਵਾਸਤੇ ਲਿਆਇਆ, ਹੋਰ ਤਾਂ ਕੋਈ ਕੰਮ ਨਹੀਂ ਹੋਇਆ।
ਹਾਂਜੀ।
ਤਾਂ ਜਦੋਂ ਮੈਨੂੰ ਸਿੱਧਾ ਕੀਤਾ, ਉਹਦੇ ਵਾਲ ਖੁੱਲ੍ਹੇ ਸੀ।
ਹਾਂਜੀ।
ਇੱਕ ਗੱਲ ਮੈਨੂੰ ਇਹ ਨਹੀਂ ਸਮਝ, ਜਿਹੜਾ ਦੋ ਤਿੰਨ ਦੇ ਮੈਂ ਦੇਖੇ ਸਭ ਦੇ ਵਾਲ ਖੁੱਲ੍ਹੇ ਸੀ। ਮੈਨੂੰ ਨਹੀਂ ਪਤਾ ਵੀ ਉਹ ਤੜਫ ਤੜਫ ਕੇ ਮਰੇ, ਵਾਲ ਕਿਉਂ ਖੁੱਲ੍ਹੇ ਸੀ ਸਾਰਿਆਂ ਦੇ, ਬਹੁਤ ਬੁਰੀ ਤਰ੍ਹਾਂ ਵਾਲ ਖੁੱਲ੍ਹੇ ਹੋਏ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਪੱਗ ਪੁੱਗ ਦਾ ਤਾਂ ਉੱਥੇ ਮਸਲਾ ਹੀ ਕੋਈ ਨਹੀਂ ਸੀ।
ਪੱਗ ਦਿਖੀ ਨਹੀਂ ਹੈ ਹੀ ਨਹੀਂ।
ਹਾਂ, ਕਿਤੇ ਖੁੱਲ੍ਹੀ ਪਈ ਹੋਣੀ ਆ, ਜਾਂ ਤਾਂ ਉਹ ਤੜਫ ਕੇ ਮਰੇ, ਇਹ ਪਰਮਾਤਮਾ ਜਾਣਦਾ।
ਹਾਂਜੀ।
ਮੈਂ ਤਾਂ ਦੇਖੋ ਮੇਰੇ ਜਾਣ ਤੋਂ, ਮੈਂ ਜਦੋਂ ਉਲਟਾਉਂਦਾ ਸੀ ਬਾਹਰ ਖੁੱਲ੍ਹੇ ਸੀ।
ਜੀ।
ਖੈਰ ਮੈਂ ਉਲਟਾਇਆ, ਉਹ ਸਾਡੇ ਇੱਕ ਸਿਵਾ ਡਕਾਉਂਦਾ ਸੀ ਭਾਰਾ ਜਿਹਾ, ਅਤੇ ਮੈਂ ਕਿਹਾ ਵੀ ਉਹ ਹੈ।
ਅੱਛਾ ਜੀ। ਹਾਂਜੀ।
ਪਰ ਜਦੋਂ ਮੈਂ ਮੂੰਹ ਸਿੱਧਾ ਕੀਤਾ, ਉਹ ਜਗਜੀਤ ਸਿੰਘ ਸੀ ਸਾਡੇ ਆਰ ਜੀ, ਲਾਂਗਰੀ ਰੋਟੀਆਂ ਪਕਾਉਂਦਾ ਉਹ ਸੀ, ਉਹ ਗੰਗਾ ਨਗਰ ਸਾਈਡ ਦਾ ਸੀ ਉਹ ਸੀ।
ਅੱਛਾ ਜੀ। ਠੀਕ ਹੈ ਜੀ। ਜੀ।
ਅੱਗੇ ਮੈਂ ਗਿਆ, ਪਛਾਣਦਾ ਗਿਆ, ਕੋਈ ਪੁੱਠਾ ਕੋਈ ਸਿੱਧਾ, ਇੱਕ ਦੋ ਵੀ ਸੀ। ਮੈਂ ਇੱਕ ਇੰਟਰਵਿਊ 'ਚ ਕਿਹਾ, ਉਹਨਾਂ ਨੇ ਅੰਡਰਵੀਅਰ ਵੀ ਖੋਲ੍ਹ ਕੇ ਦੇਖੇ, ਇੱਕ ਮੋਨਾ ਸੀਗਾ, ਉਹ ਖੋਲ੍ਹ ਕੇ ਦੇਖਿਆ, ਮੈਨੂੰ ਨਹੀਂ ਪਤਾ ਉਹ ਦੇਖਦੇ ਹੋਣੇ ਕੋਈ ਮੁਸਲਮਾਨ ਤਾਂ ਨਹੀਂ ਹੈ।
ਅੱਛਾ ਜੀ। ਹਾਂਜੀ।
ਇਹੀ ਕਈ ਲੇਡੀਜ਼ ਪਈਆਂ ਸੀ। ਅਤੇ ਫਿਰ ਇੱਕ ਮੈਂ ਗਿਆ ਉੱਥੇ, ਚਾਰ ਡੈੱਡ ਬੋਡੀ ਇੱਕ ਉਹ 'ਤੇ ਉਹ 'ਤੇ ਉਹ 'ਤੇ ਉੱਤੇ ਐਂ ਪਏ ਸੀ।
ਇੱਕ ਦੂਜੇ ਦੇ ਉੱਤੇ।
ਹਾਂ, ਉਹ ਜਿਉਂ ਜਿਉਂ ਭੱਜਦੇ ਰਹੇ, ਉਹ ਗੋਲੀ ਵੱਜਦੀ ਰਹੀ, ਉਹ ਡਿੱਗਦੇ ਰਹੇ।
ਹਾਂਜੀ।
ਅਤੇ ਉਹਨਾਂ 'ਚ ਇੱਕ ਸਰਦਾਰਨੀ ਸੀ ਤਰਨ ਤਾਰਨ ਸਾਈਡ ਦੀ, ਉਹ ਆਈ ਪੰਚਮੀ ਇੱਥੇ ਆਉਂਦੀ ਹੁੰਦੀ ਸੀ, ਉਹਦੇ ਮੋਟੇ ਮੋਟੇ ਸੋਨੇ ਦੇ ਕੰਗਣ ਪਾਏ ਸੀ।
ਅੱਛਾ ਜੀ। ਹਾਂਜੀ। ਹਾਂ, ਮਤਲਬ ਇਹ ਦੱਸਿਆ ਵੀ ਜਾਂਦਾ ਨਾ ਵੀ ਤਿੰਨ ਤਰੀਕ ਨੂੰ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹਾਦਤ ਦਾ ਦਿਵਸ ਹੈ।
ਹਾਂ, ਉਹ ਪੰਚਮੀ ਸੀ ਨਾ, ਪੰਚਮੀ 'ਤੇ ਆਉਂਦੇ ਸੀ।
ਹਾਂਜੀ। ਠੀਕ ਹੈ ਜੀ।
ਅਤੇ ਉਹ ਮੇਰੇ ਸਾਹਮਣੇ ਉਹਨਾਂ ਨੇ ਲਾਹ ਲਏ, ਮਿਲਟਰੀ ਵਾਲਿਆਂ ਨੇ ਖਿੱਚ ਕੇ ਲਾਹ ਲਏ, ਪਾ ਲਏ।
ਠੀਕ ਹੈ ਜੀ। ਹਾਂਜੀ।
ਫਿਰ ਉਹਨਾਂ ਨੇ ਇਸ ਵੀ ਜਿਹਦੇ ਘੜੀ ਆ ਘੜੀ ਲਾਹ ਲਈ, ਜੇਬ 'ਚੋਂ ਜੋ ਨਿਕਲਦੇ ਸੀ।
ਹਾਂਜੀ।
ਮੇਰੇ ਹੁੰਦੇ ਨੇ ਤਲਾਸ਼ੀ ਲਈ, ਪਰ ਜਦ ਕੰਗਣ ਮੇਰੇ ਸਾਹਮਣੇ ਉਹਨਾਂ ਨੇ ਲਾਹ ਕੇ ਲਾ ਲਏ।
ਕੱਢ। ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਮੈਨੂੰ ਉੱਪਰ ਲੈ ਗਏ, ਕਹਿੰਦੇ ਸੀ ਦਰਵਾਜ਼ਾ ਖੋਲ੍ਹੋ।
ਅੱਛਾ ਜੀ।
ਮੈਥੋਂ ਖੁਲ੍ਹਾਉਂਦੇ ਸੀ ਆਪ ਪਿੱਛੇ, ਤਾਂ ਤਾਂ ਉਹਨਾਂ ਨੂੰ ਇਹ ਹੋਣਾ ਵੀ ਅੰਦਰ ਜੇ ਕੋਈ ਫਾਇਰ ਕਰੂਗਾ ਤਾਂ ਇਹਦੇ ਵੱਜੂ।
ਹਾਂਜੀ।
ਦੇਖੋ ਤਾਂ ਇਹੀ ਮਸਲਾ ਸੀ।
ਹਾਂ।
ਉਹ ਮੈਂ ਇਕੱਲੇ ਇਕੱਲੇ ਖੁਲ੍ਹਾਉਂਦੇ ਖੁਲ੍ਹਾਉਂਦੇ ਹਰਵਿੰਦਰ ਸਿੰਘ ਖਾਲਸੇ ਦੇ ਉੱਥੇ ਬਹੁਤ ਲਿਟਰੇਚਰ ਉਹਦਾ ਖਿੰਡਿਆ ਪਿਆ ਸੀਗਾ, ਬੜੀਆਂ ਕਿਤਾਬਾਂ ਸੀ, ਇੱਕ ਬੋਰੀਆਂ ਦੋ ਬੋਰੀਆਂ ਵੀ ਭਰੀਆਂ ਪਈਆਂ, ਪਰ ਅਜੇ ਵੀ ਬਚਿਆ ਪਿਆ ਸੀ।
ਅੱਛਾ ਜੀ। ਜੀ।
ਉੱਥੇ ਇੱਕ ਪੀਪਾ ਪਿਆ ਸੀਗਾ ਪੁਰਾਣਾ, ਉਹਦੇ 'ਚ ਚੂਨਾ ਸੀਗਾ, ਕਲੀ ਕਰਦੇ ਕਿਤੇ ਰਹਿ ਗਿਆ ਹੋਣਾ।
ਹਾਂਜੀ।
ਇਹ ਕਿਹਾ ਇਹ ਬੰਬ ਬਣਦਾ, ਮੈਂ ਕਿਹਾ ਚੂਨਾ ਕਿਤੇ ਰਹਿ ਗਿਆ, ਸੁੱਕਿਆ ਪਿਆ, ਇਹ ਬੰਬ ਬਣਾਉਂਦੇ ਜਿਵੇਂ ਉਹ ਬੋਲਦੇ ਸੀ ਬੋਲੀ ਗਏ।
ਹਾਂਜੀ ਹਾਂਜੀ, ਉਹ ਹਿੰਦੀ ਜੀ ਵਿੱਚ ਇੰਗਲਿਸ਼ ਮਿਕਸ ਜੀ ਕਰਕੇ ਪੰਜਾਬੀ।
ਆਹੋ ਬਸ। ਫਿਰ ਮੈਨੂੰ ਜੀ ਉਹ ਲਿਆਏ ਦਫ਼ਤਰ ਵਾਲੇ।
ਹਾਂਜੀ।
ਉਦੋਂ ਥੋੜ੍ਹਾ ਥੋੜ੍ਹਾ ਚਾਨਣ ਜਿਹਾ ਹੋ ਗਿਆ ਸੀ, ਮਤਲਬ ਜਿਵੇਂ ਸਾਢੇ ਪੰਜ ਕੁ ਵੱਜ ਗਏ ਹੋਣੇ ਨੇ, ਸਾਢੇ ਚਾਰ ਹੋਣੇ ਨੇ, ਮਤਲਬ ਚਾਨਣ ਜਿਹਾ ਹੋ ਗਿਆ ਸੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਇੱਥੇ ਮੇਰੇ ਆਉਂਦੇ ਨੂੰ ਦਫ਼ਤਰ ਦੇ ਮੂਹਰੇ ਔਲਖ ਸਾਹਿਬ ਬੈਠੇ ਸੀ ਐਸ ਪੀ, ਅਤੇ ਇੱਕ ਸੀ ਆਰ ਪੀ ਐਫ ਦੇ ਸੀਗੇ ਐਸ ਪੀ, ਮੇਰਾ ਖਿਆਲ ਉਹਨਾਂ ਦਾ ਜੋਗਿੰਦਰ ਸਿੰਘ ਜਾਂ ਜਸਵੰਤ ਸਿੰਘ ਸੀ, ਉਹ ਬੈਠੇ ਸੀ।
ਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਐਸ ਪੀ ਸਾਹਿਬ, ਅੰਦਰ ਤਾਂ ਕੋਈ ਐਸੀ ਗੱਲ ਹੈ ਨਹੀਂ ਸੀ ਜਿਹੜਾ ਇੰਨਾ ਕੁਛ ਹੋਇਆ।
ਹਾਂਜੀ।
ਉਹਨਾਂ ਨੇ ਮੈਨੂੰ ਯਾਦ ਹੈ ਲਫ਼ਜ਼, ਕਹਿੰਦੇ ਮੇਰੇ ਸਾਹਿਬ ਹੁਣ ਆਪਣਾ ਰਾਜ ਨਹੀਂ, ਮਿਲਟਰੀ ਦਾ ਰਾਜ ਹੈ, ਜਦੋਂ ਆਪਣਾ ਰਾਜ ਹੋਇਆ ਫਿਰ ਆਪਾਂ ਗੱਲ ਕਰਾਂਗੇ।
ਠੀਕ ਹੈ ਜੀ।
ਮੈਂ ਕਹਿ ਕੇ ਮੈਨੂੰ ਦਫ਼ਤਰ ਲੈ ਗਏ। ਦ- ਦਫ਼ਤਰ ਲੈ ਗਏ ਤਾਂ ਇਹਨਾਂ ਨੇ ਖਜ਼ਾਨੇ ਦੇ ਬਾਹਰ, ਸਾਡੇ ਦੋ ਖਜ਼ਾਨੇ ਹੁੰਦੇ ਆ, ਇੱਕ ਹੁੰਦਾ ਰੂਟੀਨ ਦਾ, ਇੱਕ ਹੁੰਦਾ ਜਿੱਥੇ ਬਹੁਤ ਕ- ਉਹ ਨਹੀਂ ਖੋਲ੍ਹਿਆ ਇਹਨਾਂ ਨੇ, ਉਹ ਅੰਡਰ ਸੀਗਾ।
ਹਾਂਜੀ। ਠੀਕ ਹੈ ਜੀ।
ਸਿਰਫ ਜਿਹੜੇ ਰੂਟੀਨ ਵਾਲਾ ਸੀ ਉਹ ਦਰਵਾਜ਼ਾ ਖੁੱਲ੍ਹਾ ਸੀ ਅਤੇ ਬਾਹਰ ਤਿੰਨ ਬੰਦੂਕਾਂ ਰੱਖੀਆਂ ਹੋਈਆਂ ਸੀ।
ਅੱਛਾ ਜੀ। ਅੱਛਾ ਜੀ, ਦਰਵਾਜ਼ਾ ਖੁੱਲ੍ਹਾ ਸੀ ਜੀ।
ਹਾਂ, ਦਰਵਾਜ਼ਾ ਖੁੱਲ੍ਹਾ ਸੀ, ਥੋੜ੍ਹੇ ਜਿਹੇ ਭਾਨ ਵੀ ਖੰਡੀ ਜਿਹੀ ਪਈ ਸੀ।
ਅੱਛਾ ਜੀ।
ਤਾਂ ਉਹ ਜਿਹੜੇ ਦੋ ਬੰਦੂਕਾਂ ਸੀ, ਦੋ ਤਾਂ ਗੁਰਦੁਆਰੇ ਦੀਆਂ ਸੀ, ਡਬਲ ਬੈਰਲ ਸੀ, ਲਾਇਸੈਂਸੀ ਬੰਦੂਕਾਂ ਸੀ ਉਹ ਗੁਰਦੁਆਰੇ ਦੀਆਂ, ਅਤੇ ਇੱਕ ਸਿੰਗਲ ਬੈਰਲ ਸੀ, ਉਹ ਧੰਨਾ ਸਿੰਘ ਸੇਵਾਦਾਰ ਦੀ ਸੀ, ਟੌਹੜਾ ਸਾਹਿਬ ਦਾ ਗਨਮੈਨ ਸੀ।
ਜੀ। ਜੀ। ਜੀ।
ਮੈਂ ਉਹਨਾਂ ਨੂੰ ਕਿਹਾ ਵੀ ਇਹ ਤਾਂ ਉਹਨਾਂ ਚੁੱਕ ਲਈਆਂ। ਉਹ ਤੋਂ ਬਾਅਦ ਮੈਨੂੰ ਉਹ ਲੈ ਜੀ ਵੀ ਦਰਬਾਰ ਸਾਹਿਬ ਵੱਲ, ਜਿੱਥੇ ਪੌੜੀਆਂ ਚੜ੍ਹਦੇ ਆ ਉੱਥੇ ਡੈੱਡ ਬੋਡੀਆਂ ਪਈਆਂ ਸੀ। ਇੱਕ ਲੇਡੀਜ਼ ਦੀ ਪਈ ਸੀ,
ਅੱਛਾ ਜੀ।
ਇੱਕ ਜਸਪਾਲ ਸਿੰਘ ਸੀਗਾ, ਉਹ ਦੋ ਦਿਨ ਹੀ ਪਹਿਲਾਂ ਆਇਆ ਸੀ, ਉਹ ਬੀ ਡੀ ਓ ਸਰਹੰਦ ਸਰਜੀਤ ਸਿੰਘ ਗਿੱਲ ਦਾ ਬੇਟਾ ਸੀਗਾ, ਉਹ ਮੈਂ ਉਹਦੇ ਫਾਦਰ ਨੂੰ ਜਾਣਦਾ ਸੀ।
ਹਾਂਜੀ। ਜੀ।
ਉਹਦਾ ਮੈਨੂੰ ਟੈਲੀਫੋਨ ਨੰਬਰ ਵੀ ਯਾਦ ਸੀ, ਅਠਾਸੀ ਟੈਲੀਫੋਨ ਨੰਬਰ ਸੀ ਉਹਦਾ।
ਅੱਛਾ ਜੀ।
ਮੈਂ ਦੱਸਿਆ ਉਹਨਾਂ ਨੂੰ, ਉਹਨਾਂ ਨੇ ਉਸੇ ਉਹਨੂੰ ਬੁਲਾ ਵੀ ਲਿਆ ਸੀ ਮੌਕੇ 'ਤੇ ਬਾਅਦ 'ਚ।
ਜੀ।
ਅਤੇ ਇੱਕ ਬਾਬਾ ਰਤਨ ਸਿੰਘ,
ਹਾਂਜੀ।
ਉਹਦੇ ਇੱਥੇ ਵੱਜੀ ਸੀ ਗੋਲੀ। ਉਹ ਕਹਿੰਦੇ ਵੀ ਉਹ ਨਿਸ਼ਾਨ ਸਾਹਿਬ ਕੋਲੇ ਬੈਠਾ ਸੀ, ਕਿਉਂਕਿ ਮਿਲਟਰੀ ਅੰਦਰ ਆ ਗਈ ਸੀ ਦੋ ਦਿਨ ਪਹਿਲਾਂ, ਪਿਛਲੇ ਪਾਸਿਓਂ ਕੰਧ ਛੋਟੀ ਸੀ ਫੈਕਟਰੀ ਏਰੀਏ ਪਾਸੋਂ, ਉਹਨਾਂ ਨੇ ਅੰਦਰ ਆ ਕੇ ਮੋਰਚੇ ਲਾ ਲਏ ਸੀ।
ਹਾਂਜੀ। ਠੀਕ ਹੈ ਜੀ।
ਅਸੀਂ ਜਿਹੜਾ ਹਾਲ ਸੀ ਉਹ ਵੀ ਖਾਲੀ ਕਰਤਾ ਸੀਗਾ, ਲੰਗਰ ਜਿਹੜਾ ਸਟਾਫ ਸੀ ਉਹ ਵੀ, ਕਿਉਂਕਿ ਮਿਲਟਰੀ ਆ ਗਈ ਸੀ ਅੰਦਰ।
ਹਾਂਜੀ।
ਉਹ ਟੈਂਕੀ 'ਤੇ ਚੜ੍ਹ ਕੇ ਉਹ ਅਸੀਂ ਇੱਧਰ, ਉਹਨੇ ਉੱਧਰ ਨੂੰ ਫਾਇਰ ਕੀਤਾ, ਪਿੱਛੋਂ ਉਹਦੇ ਬਰਸਟ ਮਾਰੇ, ਉਹਦੇ ਇੱਥੇ ਉਹਦੇ ਖੋਪੜੀ ਜਿਹੀ ਬਾਹਰ ਸੀ।
ਅੱਛਾ ਜੀ।
ਜਿਹੜਾ ਵੀਡੀਓ ਦਾ ਮੁੰਡਾ ਸੀ ਉਹਦੇ ਇੰਨਾ ਕੁ ਨਿਸ਼ਾਨ ਸੀ ਇੱਥੇ ਗੋਲੀ ਹੋਈ, ਉਹਦਾ ਆਹ ਸਾਰਾ ਪਾੜਿਆ ਪਿਆ ਸੀਗਾ।
ਅੱਛਾ ਜੀ।
ਇੱਕ ਜੇਲ੍ਹ ਦਾ ਵਾਰਡਨ ਸੀਗਾ, ਉਹ ਧੂਰੀ ਸਾਈਡ ਦਾ ਸੀ, ਮੇਰੇ ਕੋਲ ਐਡਰੈਸ ਲਿਖਿਆ ਉਹਦਾ
ਜੀ। ਅੱਛਾ ਜੀ।
ਉਹ ਸੀ। ਉਹਦੇ ਬਾਅਦ ਮੈਨੂੰ ਉੱਪਰ ਲੈ ਗਏ। ਇਹ ਨਹੀਂ ਮੈਨੂੰ ਪਤਾ ਡੈੱਡ ਬੋਡੀਆਂ ਕਿੱਥੇ ਸੀ, ਕਿੱਥੇ ਇਹਨਾਂ ਦੀ ਸ਼ਹੀਦ ਹੋਇਆ, ਕਿਉਂਕਿ ਉਹ ਥੱਲੇ ਲਾਈਆਂ ਪਈਆਂ ਸੀ।
ਹਾਂਜੀ। ਹਾਂਜੀ।
ਬਾਬੇ ਦਾ ਮੈਨੂੰ ਇੰਨਾ ਪਤਾ ਵੀ ਉਹਦੇ ਬਰਸਟ ਮਾਰਿਆ, ਫੈਰ ਉਹਨੇ ਕੀਤਾ ਸੀਗਾ।
ਹਾਂਜੀ।
ਇਹ ਆਮ ਸੀ ਵੀ ਬਾਬਾ ਉੱਥੇ ਸੀਗਾ, ਮੈਂ ਤਾਂ ਕਹਿੰਦਾ ਵੀ ਬਾਬਾ ਉੱਥੇ ਸੀਗਾ, ਪਰ ਮੈਂ ਦੇਖਿਆ ਦੁਖਿਆ ਕੋਈ ਨਹੀਂ ਸੀ।
ਹਾਂਜੀ।
ਚਲੋ ਜੋ ਸਾਰੇ ਕਹਿੰਦੇ ਆ ਤਾਂ ਉਹਦੇ ਬਰਸਟ ਇੱਥੇ ਵੱਜਿਆ, ਉਹਦਾ ਮਤਲਬ ਹੈ ਉਹਦੀ ਬੈਕ ਸਾਈਡ ਸੀ, ਉਹਦਾ ਮੂੰਹ ਇੱਧਰ ਨੂੰ ਸੀ।
ਠੀਕ ਹੈ ਜੀ। ਹਾਂਜੀ।
ਅਤੇ ਸਰੋਵਰ ਦੇ ਉਹ ਉੱਥੇ ਸਿੱਲਾਂ ਜਿਹੀਆਂ ਵੀ ਉਖੜੀਆਂ ਪਈਆਂ ਸੀ।
ਜੀ।
ਅਤੇ ਜਦੋਂ ਮੈਂ ਦਰਬਾਰ ਸਾਹਿਬ ਦੇ ਸਾਹਮਣੇ ਗਿਆ, ਉੱਥੇ ਬਲਵੀਰ ਸਿੰਘ ਸਵੀਟੀ ਬੈਠਾ ਸੀਗਾ, ਸ਼ਹਿਰ ਦਾ ਮੁੰਡਾ, ਉਹ ਬੰਨਿਆ ਬੈਠਾ ਸੀ।
ਜੀ।
ਅੱਗੇ ਮੈਨੂੰ ਲਗਾਏ ਸ ਪਰਕਰਮਾ 'ਚ, ਸਰੋਵਰ ਦੀਆਂ 'ਚ।
ਜੀ।
ਉੱਥੇ ਸੁਖਵੰਦਾ ਸੁਖਵੰਤ ਸਿੰਘ ਅੱਕਾਂ ਵਾਲੀ ਨੂੰ ਕੁੱਟ ਰਹੇ ਸੀਗੇ, ਉਹਨੂੰ ਚੱਕ ਕੇ ਥੱਲੇ ਮਾਰਦੇ ਸੀ।
ਜੀ।
ਉਹ ਮੂਹਰੋਂ ਗਲਤੀ ਬੋਲਦਾ ਸੀਗਾ, ਉਹ ਪਰਵਾਹ ਨਹੀਂ ਮੰਨ ਰਿਹਾ ਸੀ ਉਹਨਾਂ ਦੀ।
ਅੱਛਾ ਜੀ।
ਮੈਂ ਉਹਦੀ ਦਲੇਰੀ ਨੂੰ ਮੰਨਦਾ, ਦੇਖੋ।
ਹਾਂਜੀ।
ਖੈਰ, ਉਹ ਜਦੋਂ ਕੁੱਟ ਰਹੇ ਸੀ, ਉਹੀ ਸਰਦਾਰ ਜਿਹੜਾ ਮੈਂ ਤੁਹਾਨੂੰ ਕਹਿਣਾ ਵੀ ਮੈਨੂੰ ਬਾਹਰ ਬੁਲਾਇਆ, ਉਹ ਉਹ ਆ ਕਹਿੰਦਾ ਵੀ ਕਿਉਂ ਕੁੱਟ ਰਹੇ ਹੋ?
ਹਾਂਜੀ। ਹਾਂਜੀ।
ਉਹ ਕਹਿੰਦੇ ਜੀ ਇਹ ਤੋਂ ਸਟੇਨ ਗਨ ਫੜੀ ਗਈ ਹੈ। ਉਹਨੇ ਦੋ ਕੁ ਵਾਰੀ ਸਟੇਨ ਗਨ ਜੀ ਕੀਤੀ, ਮੈਨੂੰ ਨਹੀਂ ਪਤਾ ਉਹ ਖਰਾਬ ਸੀ ਜਾਂ ਉਹਨੇ ਜਾਣ, ਕਹਿੰਦਾ ਇਹ ਤਾਂ ਖਰਾਬ ਹੈ, ਨਾਲੇ ਜਦੋਂ ਫੜ ਲਿਆ ਕਿਉਂ ਕੁੱਟ ਰਹੇ ਹੋ, ਖਬਰਦਾਰ ਜੀ ਨੂੰ ਹੱਥ।
ਹਾਂਜੀ। ਹਾਂਜੀ। ਹਾਂਜੀ।
ਉਹਨੇ ਛੁਡਾਤਾ, ਮੁੜ ਕੇ ਨਹੀਂ ਕੁੱਟਿਆ।
ਜੀ।
ਕਹਿੰਦਾ ਜਦੋਂ ਫੜ ਹੀ ਲਿਆ ਫਿਰ ਨਹੀਂ ਕੁੱਟਣਾ।
ਠੀਕ ਹੈ ਜੀ।
ਇਹਦੇ ਬਾਅਦ ਜੀ ਉਹ ਮੈਨੂੰ ਉਹਨੂੰ ਕੁੱਟਣਾ ਬੰਦ ਕਰਤਾ, ਉਹਨੂੰ ਫੜ ਲਿਆ ਅਤੇ ਉਹ ਤੋਂ ਦਸ ਕੁ ਫੁੱਟ ਜਾ ਕੇ ਸਰੋਵਰ ਦੇ ਇਹ ਸਾਈਡ ਨੂੰ, ਅੱਜ ਕੱਲ੍ਹ ਉੱਥੇ ਪੌੜੀਆਂ ਨੇ ਕੜਾਹ ਪ੍ਰਸ਼ਾਦ ਵਾਲੇ ਪਾਸੇ, ਇੱਕ ਤਾਂ ਸੈਂਟਰ ਜੇ 'ਚ ਨੇ, ਇੱਕ ਅੱਗੇ ਜਾ ਕੇ ਨੇ, ਉਹਦੇ ਉੱਥੇ ਕਮਰੇ ਬਣੇ ਹੁੰਦੇ ਸੀ, ਉੱਥੇ ਛਬੀਲ ਦੇ ਟੱਬ ਪਏ ਹੁੰਦੇ ਸੀ, ਉੱਥੇ ਇੱਕੋ ਲਾਈਟ ਹੁੰਦੀ ਸੀ, ਡਿਮ ਲਾਈਟ ਜਗਦੀ ਸੀ, ਹੋਟ ਲਾਈਨ ਹੁੰਦੀ ਸੀ ਉਦੋਂ ਗੁਰਦੁਆਰੇ ਨੂੰ, ਇੱਕੋ ਉਹ ਲਾਈਟ ਜਗਦੀ ਸੀ ਜਾਂ ਉੱਪਰ ਮਰਕਰੀ ਵੱਲੋਂ ਜਗਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ। ਜੀ। ਅੱਛਾ ਜੀ।
ਚਲੋ ਉੱਥੇ ਉਹ ਬੰਦੇ ਬੈਠੇ ਸੀਗੇ, ਕੋਈ ਪੰਜਾਹ ਸੱਠ ਸੌ ਬੰਦਾ ਹੋਣਾ। ਹੁਣ ਮੈਂ ਥੋੜ੍ਹੇ ਜਿਹੇ ਬਿਲਡ ਛੱਡ ਕੇ ਦੋ ਤਿੰਨ ਲੇਡੀਜ਼ ਬੈਠੀਆਂ ਸੀ।
ਜੀ। ਜੀ।
ਮੈਨੂੰ ਕਹਿੰਦੇ ਬੰਦੇ ਪਛਾਣੋ ਜਿਹੜੇ, ਐਵੇਂ ਮੈਂ ਕਹਾ ਮੈਨੂੰ ਮੈਂ ਪਛਾਣੇ ਵੀ ਨਹੀਂ। ਮੈਨੂੰ ਇੱਕ ਚੱਕਰ ਲਾਇਆ, ਮੈਂ ਕਿਸੇ ਨੂੰ ਨਹੀਂ ਪਛਾਣਿਆ, ਕਿਉਂਕਿ ਥੋੜ੍ਹਾ ਜਿਹਾ ਹਨੇਰਾ ਵੀ ਸੀ, ਇੰਨੇ ਚਾਨਣ ਸੀ।
ਜੀ।
ਉਹ ਜਿਵੇਂ ਬੋਲਦੇ ਹੁੰਦੇ ਆ, ਗੋਲੀ ਮਾਰ ਦਿਓ, ਜੇ ਕਰ ਦਿਓ, ਉਹ ਕਰ ਦਿਓ, ਬੋਲੀ ਗਏ, ਉਹਨਾਂ ਦਾ ਕੰਮ ਸੀ।
ਹਾਂਜੀ ਹਾਂਜੀ।
ਫਿਰ ਮੈਨੂੰ ਕਹਿੰਦੇ ਪਛਾਣ, ਨਹੀਂ ਤੈਨੂੰ ਗੋਲੀ ਮਾਰ ਦੇਣੀ।
ਹੂੰ।
ਜਦੋਂ ਮੈਂ ਦੁਬਾਰਾ ਗਿਆ, ਮੈਂ ਹਰਵਿੰਦਰ ਖਾਲਸੇ ਨੂੰ ਪਛਾਣ ਲਿਆ।
ਅੱਛਾ ਜੀ।
ਉਹ ਮੇਰੇ ਵੱਲ ਦੇਖਿਆ, ਮੈਂ ਉਹਦੇ ਵੱਲ ਦੇਖਿਆ, ਮੈਂ ਉੱਥੇ ਬੋਲਿਆ ਨਹੀਂ, ਮੈਂ ਅੱਗੇ ਤੁਰ ਗਿਆ। ਮੈਂ ਮੈਂ ਨਹੀਂ ਜੀ ਪਛਾਣਿਆ। ਉਹ ਹੋਰ ਮੈਨੂੰ ਕਹਿਣ ਲੱਗ ਗਏ, ਇਹ ਜਾਣ ਕੇ ਨਹੀਂ ਪਛਾਣਦਾ।
ਹੂੰ।
ਮੈਂ ਕਿਹਾ ਮੈਂ ਨਹੀਂ ਪਛਾਣਦਾ, ਇਹ ਤੇ ਗੋਲੀ ਮਾਰ ਦਿਓ ਫਲਾਣਾ, ਬੋਲਦੇ ਰਹੇ।
ਜੀ। ਹਾਂਜੀ।
ਤਾਂ ਉਹ ਅਜੇ ਬੋਲਦੇ ਹੀ ਸੀ ਤਾਂ ਦੂਜੀ ਸਾਈਡ ਤੋਂ ਇਹਨਾਂ ਸਾਰਿਆਂ ਨਾਲੋਂ ਛੋਟਾ ਮੁੰਡਾ ਸੀ ਰਣਜੀਤ ਸਿੰਘ, ਸਮਾਣੇ ਸਾਈਡ ਦਾ, ਉਹ ਸਾਰੇ ਅਠਾਰਾਂ ਉੱਨੀ ਸਾਲ ਦਾ ਸੀ।
ਅੱਛਾ ਜੀ।
ਉਹਨੂੰ ਮਿਲਟਰੀ ਵਾਲੇ ਰੱਸੇ ਨਾਲ ਬੰਨ੍ਹ ਕੇ ਪਤਾ ਨਹੀਂ ਕਿੱਥੋਂ ਲਿਆਏ ਸੀ, ਲਿਆਏ ਪਰਕਰਮਾ ਚੋਂ ਹੀ ਸੀ, ਸਰੋਵਰ ਦੀਆਂ ਚੋਂ, ਉੱਧਰੋਂ ਹੀ ਆ ਰਹੇ ਸੀ, ਜਿੱਧਰ ਅਕਾਲੀ ਨੂੰ ਕੁੱਟ ਰਹੇ ਸੀ ਨਾ, ਉੱਧਰੋਂ ਹੀ ਲਿਆਏ ਸੀ ਦਰਬਾਰ ਸਾਹਿਬ ਦੇ ਸਾਹਮਣੇ, ਜਿੱਥੇ ਅੱਜ ਕੱਲ੍ਹ ਆਪਾਂ ਚਰਨਾਮਤ ਲੈਂਦੇ ਹਾਂ ਉੱਥੇ।
ਅੱਛਾ ਜੀ। ਹਾਂਜੀ। ਜੀ। ਹਾਂਜੀ।
ਤੇ ਉਹਨੇ ਆਉਂਦੇ ਨੇ ਜੀ ਮੂਹਰਲੀ ਲਾਈਨ ਚੋਂ ਮੁੰਡੇ ਫੜਾਤੇ। ਮੈਂ ਨਹੀਂ ਉਹਨਾਂ ਨੂੰ ਜਾਣਦਾ ਸੀ, ਦੇਖੋ ਅੰਦਰ, ਕਿਉਂਕਿ ਮੈਂ ਘੱਟ ਜਾਂਦਾ ਸੀ ਸਰਾਂ 'ਚ।
ਜੀ।
ਮੈਂ ਤਾਂ ਖਾਸ ਕਰ ਜਿਹਨਾਂ ਮੈਂ ਤੁਹਾਨੂੰ ਪੰਜ ਚਾਰ ਦੇ ਨਾਂ ਲਿਆ, ਮੈਂ ਉਹਨਾਂ ਨੂੰ ਬਾਈ ਫੇਸ ਜਾਣਦਾ।
ਜੀ।
ਉਹਨੇ ਤੀਹ ਦੇ ਕਰੀਬ ਮੁੰਡੇ ਫੜਾਤੇ ਜੀ, ਵਿੱਚੇ ਹਰਵਿੰਦਰ ਖਾਲਸਾ ਫੜਾਤਾ।
ਅੱਛਾ ਜੀ। ਠੀਕ ਹੈ ਜੀ।
ਜਦੋਂ ਹਰਵਿੰਦਰ ਖਾਲਸਾ ਫੜਿਆ ਗਿਆ, ਉਹ ਜਿਹੜਾ ਸਰਦਾਰ ਸੀ ਉਹਨੇ ਵਾਇਰਲੈਸ ਤੇ ਮੇਰਾ ਖਿਆਲ ਹੈ ਵੀਹ ਮਿੰਟ ਲਾਏ ਹੋਣੇ ਨੇ, ਮੈਨੂੰ ਨਹੀਂ ਪਤਾ ਉਹ ਕਿਹਨੂੰ ਦੱਸ ਰਿਹਾ ਸੀ।
ਅੱਛਾ।
ਹਰਵਿੰਦਰ ਸਿੰਘ ਖਾਲਸਾ ਜਿਉਂਦਾ ਫੜਿਆ ਗਿਆ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਇਹ ਵਾਈਸ ਪ੍ਰੈਜ਼ੀਡੈਂਟ ਆ, ਇਹ ਬੜੀਆਂ ਲਗਾਂ ਮਾਤਰਾ ਲਾਈਆਂ ਇਹਦੇ ਨਾਲ, ਵੀ ਜਿਵੇਂ ਕੋਈ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ ਵੀ ਜਿਉਂਦਾ ਫੜਿਆ ਗਿਆ।
ਠੀਕ ਹੈ ਜੀ। ਹਾਂਜੀ।
ਮੈਨੂੰ ਨਹੀਂ ਪਤਾ ਉਹ ਕਿਹਦੇ ਨਾਲ ਗੱਲ ਕਰ ਰਿਹਾ ਸੀ, ਉਹ ਬੋਲ ਰਿਹਾ ਸੀ। ਖੈਰ ਜੀ, ਉਹਦੇ ਬਾਅਦ ਉਹ ਚੁੱਪ ਕੀਤੇ, ਫਿਰ ਮੇਰੇ ਵੱਲ ਹੋ ਗਏ ਉਹ।
ਹਾਂਜੀ।
ਐਨੇ ਇੱਕ ਹਿੰਦੂ ਜੈਂਟਲਮੈਨ ਆ ਗਿਆ ਪਿੱਛੋਂ, ਮੈਨੂੰ ਪਤਾ ਪਈ ਉਹ ਕਰਨਲ ਸੀਗਾ ਨੰਦ ਕੁਮਾਰ ਗੁਪਤਾ, ਇਹ ਹਰਪਾਲ ਸਿੰਘ ਸੀਗਾ, ਚੌਧਰੀ ਹਰਪਾਲ ਜਿਹੜਾ ਬ੍ਰਿਗੇਡੀਅਰ ਸੀ, ਇਹਦਾ ਨਾਮ ਹਰਪਾਲ ਸਿੰਘ ਸੀ।
ਜੀ।
ਇਹ ਮੈਨੂੰ ਕਹਿੰਦੇ ਵੀ ਦਰਬਾਰ ਸਾਹਿਬ ਕਿੰਨੇ ਵਜੇ ਖੋਲ੍ਹਦੇ?
ਜੀ।
ਮੈਂ ਜੀ ਅਸੀਂ ਦੋ ਤਿੰਨ ਵਜੇ ਖੋਲ੍ਹਦੇ, ਹੁਣ ਤਾਂ ਦਿਨ ਚੜ੍ਹ ਗਿਆ। ਕਹਿੰਦੇ ਨਹੀਂ ਕੋਈ ਗੱਲ ਨਹੀਂ, ਤੁਸੀਂ ਦਰਬਾਰ ਸਾਹਿਬ ਖੋਲ੍ਹੋ, ਜੋ ਤੁਹਾਡਾ ਪ੍ਰੋਗਰਾਮ ਹੈ ਉਹ ਸ਼ੁਰੂ ਕਰੋ, ਅਸੀਂ ਜੋ ਫੜਨੇ ਸੀ ਫੜ ਲਏ।
ਜੀ। ਜੀ।
ਮੈਂ ਕਿਹਾ ਠੀਕ ਹੈ ਜੀ। ਮੈਂ ਹੁਣ ਸਟਾਫ ਇੱਧਰ ਹੀ ਆਉਣਾ ਸੀ ਨਾ, ਜਿੱਧਰ ਕੁਆਟਰ ਸੀਗੇ ਅੱਠ ਨੰਬਰ ਸੱਤ ਨੰਬਰ ਮੇਰਾ ਖਿਆਲ ਹੈ ਹੈਡ ਗ੍ਰੰਥੀ ਗੁਰਮੀਤ ਸਿੰਘ ਦਾ ਸੀ।
ਹਾਂਜੀ ਹਾਂਜੀ। ਹਾਂਜੀ।
ਮੈਂ ਇੱਧਰ, ਉਹ ਮੇਰੇ ਨਾਲ ਉਹ ਬੰਦੇ ਜਿਹੜੇ ਲਾਏ ਵੇ ਸੀ ਉਹ ਮੇਰੇ ਮਗਰ ਹੀ ਰਹਿੰਦੇ ਸੀ, ਉਹ ਪੰਦਰਾਂ ਵੀਹ ਅੰਟੀਨੇ ਦੇ ਆਲੇ ਤੇ ਹੋਰ, ਉਹ ਮੇਰੇ ਮਗਰ ਤੁਰ ਪਏ।
ਜੀ।
ਮੈਨੂੰ ਕਹਿੰਦੇ ਕਿੱਧਰ ਚੱਲੇ ਹੋ? ਮੈਂ ਕਿਹਾ ਮੈਂ ਹੈਡ ਗ੍ਰੰਥੀ। ਕਹਿੰਦੇ ਸਾਰੇ ਤਾਂ ਬਾਹਰ ਨੇ, ਅੰਦਰ ਕੋਈ ਨਹੀਂ ਹੈ। ਮੈਂ ਜਦੋਂ ਸਾਈਕਲ ਸਟੈਂਡ 'ਤੇ ਆਇਆ, ਉੱਥੇ ਸਾਰੇ ਸਟਾਫ ਦੇ ਬਹੁਤ ਬੁਰੀ ਤਰ੍ਹਾਂ ਹੱਥ ਬੰਨੇ ਹੋਏ, ਸਾਰਿਆਂ ਦੇ ਵਾਲ ਖੁੱਲ੍ਹੇ, ਭਾਵੇਂ ਕੋਈ ਗ੍ਰੰਥੀ ਹੈ ਭਾਵੇਂ ਕੋਈ ਕਲਰਕ ਹੈ, ਬਹੁਤ ਪਿੱਛੇ ਹੱਥ ਬੰਨੇ ਹੋਏ, ਵਾਲ ਖੁੱਲ੍ਹੇ ਅਤੇ ਇਹਨਾਂ ਨੂੰ ਖੜ੍ਹੇ ਕੀਤਾ ਹੋਇਆ।
ਅੱਛਾ ਜੀ। ਜੀ।
ਲੇਡੀਜ਼ ਬੈਠੀਆਂ ਸੀ, ਲੇਡੀਜ਼ ਅੱਡ ਬੈਠੀਆਂ ਸੀ ਜਿਹੜਾ ਅੰਦਰ ਸੀ।
ਜੀ।
ਹਾਂ, ਇੱਕ ਗੱਲ ਹੈ ਵੀ ਉਹ ਬੱਚਿਆਂ ਨੂੰ ਕੁਛ ਪਿਆ ਰਹੇ ਸੀ, ਮੈਨੂੰ ਨਹੀਂ ਪਤਾ ਉਹ ਦੁੱਧ ਸੀ ਚਾਹ ਸੀ, ਜਿਹੜੇ ਛੋਟੇ ਬੱਚੇ ਸੀ ਪੰਜ ਛੇ ਸਾਲ ਦੇ, ਉਹਨਾਂ ਨੂੰ ਉਹ ਮੈਂ ਉਹਨਾਂ ਨੂੰ ਕਿਹਾ ਵੀ ਹੈੱਡ ਗ੍ਰੰਥੀ ਸਾਹਿਬ ਨੂੰ ਛੱਡੋ।
ਜੀ। ਠੀਕ ਹੈ ਜੀ।
ਉੱਥੇ ਰਣਧੀਰ ਸਿੰਘ ਪੁਲਿਸ ਇੰਸਪੈਕਟਰ ਸੀ ਜਿਹੜਾ, ਉਹ ਅੱਗੇ ਵੀ ਗੇਟ 'ਤੇ ਰੋਜ਼ ਹੀ ਬਹਿੰਦਾ ਸੀਗਾ ਮਹੀਨੇ ਤੋਂ, ਉਹਨੂੰ ਮੈਂ ਬਾਈ ਫੇਸ ਵੀ ਜਾਣਦਾ ਸੀ, ਨਾਂ ਵੀ ਉਹ ਮੈਨੂੰ ਵੀ ਜਾਣਦਾ ਸੀ।
ਅੱਛਾ ਜੀ। ਹਾਂਜੀ।
ਮੈਂ ਉਹਨਾਂ ਨੂੰ ਕਿਹਾ ਵੀ ਹੈੱਡ ਗ੍ਰੰਥੀ, ਕਹਿੰਦਾ ਮੈਂ ਛੱਡ ਨਹੀਂ ਸਕਦਾ। ਫਿਰ ਉੱਥੇ ਉਹੀ ਜੋਗਿੰਦਰ ਸਿੰਘ ਜਿਹੜਾ ਐਸ ਪੀ ਹੈ ਸੀ ਆਰ ਪੀ ਦਾ, ਉਹ ਸੀ।
ਹਾਂਜੀ ਹਾਂਜੀ ਹਾਂਜੀ।
ਮੈਂ ਉਹ ਕਹਿੰਦੇ ਸਾਨੂੰ ਉਹਨਾਂ ਤੋਂ ਕਹੋ ਕਰਨਲ ਤੋਂ। ਸਰ ਇਹਨੇ ਮੈਨੂੰ ਨਹੀਂ ਪਤਾ ਵੀ ਪਿੱਛੋਂ ਉਹ ਬ੍ਰਿਗੇਡੀਅਰ ਦਾ ਇਸ਼ਾਰਾ ਹੋਇਆ, ਕਿਉਂਕਿ ਉਹ ਪਿੱਛੇ ਆ ਰਹੇ ਸੀ ਮੇਰੇ।
ਠੀਕ ਹੈ ਜੀ। ਹਾਂਜੀ।
ਉਹਨਾਂ ਨੇ ਕਹਿੰਦੇ, ਫਿਰ ਜਦੋਂ ਮੈਂ ਹੈੱਡ ਗ੍ਰੰਥੀ ਨੂੰ ਛਡਾਇਆ ਉਹਦੇ ਹੱਥ, ਦੂਜਿਆਂ ਨੇ ਰੌਲਾ ਪਾ ਲਿਆ।
ਹਾਂਜੀ।
ਗ੍ਰੰਥੀਆਂ ਨੇ, ਸਾਨੂੰ ਛਡਾਓ, ਤੁਸੀਂ ਲਿਹਾਜ਼ ਰੱਖਦੇ ਹੋ, ਜਿਵੇਂ ਹੁੰਦਾ ਹੀ ਹੈ।
ਹਾਂ ਹਾਂਜੀ, ਇਹ ਚੱਲਦਾ ਜੀ।
ਦੇਖੋ ਸਿੱਧੀ ਗੱਲ ਹੈ। ਮੈਂ ਕਿਹਾ ਮੈਂ ਸਾਰੇ ਕੋਈ ਨਹੀਂ, ਵਾਰੀ ਆਈ, ਕੋਈ ਗੱਲ ਨਹੀਂ।
ਸਹੀ ਗੱਲ।
ਪਰ ਉਹਨਾਂ ਦੇ ਹੱਥ ਬੁਰੀ ਤਰ੍ਹਾਂ ਬੰਨੇ ਸੀ, ਉਹਨਾਂ ਤਾਂ ਕਹਿਣਾ ਹੀ ਕਹਿਣਾ ਸੀ।
ਹਾਂਜੀ।
ਫਿਰ ਹੈੱਡ ਗ੍ਰੰਥੀ ਸਾਹਿਬ ਨੇ ਪੱਗ ਜੀ ਬੰਨੀ, ਮੈਨੂੰ ਨਹੀਂ ਪਤਾ ਹੁਣ ਯਾਦ ਨਹੀਂ ਚਾਬੀ ਲੱਭੀ ਕਿ ਨਹੀਂ ਲੱਭੀ, ਤੇ ਦਰਬਾਰ ਸਾਹਿਬ ਖੋਲ੍ਹ ਲਿਆ ਸੀ।
ਹਾਂਜੀ।